ਇਕੱਠ ਆ, ਇਹ ਦਰਸਾਉਂਦਾ ਕਿ ਜਿਹੜੀ ਵੀ ਵੋਟ ਆ ਉਹ ਝਾੜੂ ਦੀ ਆ, ਕਿਉਂਕਿ ਹੋਰ ਕੋਈ ਵੀ ਕਿਸੇ ਦਾ ਇਕੱਠ ਨਹੀਂ ਹੋ ਰਿਹਾ, ਕਿਸੇ ਦੀ ਗੱਲਬਾਤ ਨਹੀਂ। ਸਾਡੇ ਗੁਰਪ੍ਰੀਤ ਜੇਪੀ ਜੀ ਨੇ, ਇਹ ਪਬਲਿਕ ਦੇ ਵਿੱਚ ਵਿਚਰ ਰਹੇ ਨੇ। ਇਹ ਨਾ ਹੀ ਕੋਈ ਵੀ ਐਮਪੀ ਅਜੇ ਤੱਕ ਕਿਸੇ ਨੂੰ ਮਿਲਣ ਆਇਆ ਤੇ ਨਾ ਹੀ ਪਹਿਲੋਂ ਕਦੀ ਵੀ ਨਹੀਂ ਆਇਆ ਸੀਗਾ। ਢੰਡਾਰੀ ਦੇ ਵਿੱਚ ਇਹਨਾਂ ਦਾ ਛੇਵਾਂ ਸੱਤਵਾਂ ਗੇੜਾ ਹੈਗਾ ਅੱਜ। ਅੱਜ ਢੰਡਾਰੀ ਜੀ ਵਿਚਰ ਰਹੇ ਨੇ ਤੇ ਸਾਡੇ ਵਾਰਡ ਨੂੰ ਸਭ ਤੋਂ ਵੱਧ ਪੈਸੇ ਵੀ ਦਿੱਤੇ ਨੇ, ਸਾਡੇ ਵਾਰਡ ਦਾ ਸਭ ਤੋਂ ਵੱਧ ਕੰਮ ਕਰਾਇਆ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਕੱਠ ਆ, ਇਹ ਦਰਸਾਉਂਦਾ ਕਿ ਜਿਹੜੀ ਵੀ ਵੋਟ ਆ ਉਹ ਝਾੜੂ ਦੀ ਆ, ਕਿਉਂਕਿ ਹੋਰ ਕੋਈ ਵੀ ਕਿਸੇ ਦਾ ਇਕੱਠ ਨਹੀਂ ਹੋ ਰਿਹਾ, ਕਿਸੇ ਦੀ ਗੱਲਬਾਤ ਨਹੀਂ, ਨਾ ਹੀ ਕੋਈ ਵੀ ਐਮਪੀ ਅਜੇ ਤੱਕ ਕਿਸੇ ਨੂੰ ਮਿਲਣ ਆਇਆ ਤੇ ਨਾ ਹੀ ਪਹਿਲੋਂ ਕਦੀ ਵੀ ਨਹੀਂ ਆਇਆ ਸੀਗਾ। ਨਾ ਉਹ ਜਿੱਤਣ ਤੋਂ ਪਹਿਲੋਂ ਆਏ ਸੀ, ਨਾ ਜਿੱਤਣ ਤੋਂ ਬਾਅਦ ਆਏ ਸੀਗੇ। ਜੇ ਕਿਸੇ ਨੂੰ ਸਵਾਲ ਵੀ ਕਰੋ, ਹਾਂ ਜੀ ਤੁਸੀਂ ਏਰੀਏ 'ਚ ਨਹੀਂ ਆਉਂਦੇ, ਅਗਲੇ ਕਹਿੰਦੇ ਅਸੀਂ ਕਿਹੜਾ ਵੋਟ ਮੰਗਣ ਗਏ ਸੀ। ਅੱਜ ਦੇ ਜਿਹੜੇ ਸਾਡੇ ਗੁਰਪ੍ਰੀਤ ਜੇਪੀ ਜੀ ਨੇ, ਇਹ ਪਬਲਿਕ ਦੇ ਵਿੱਚ ਵਿਚਰ ਰਹੇ ਨੇ। ਇਹ ਢੰਡਾਰੀ ਦੇ ਵਿੱਚ ਇਹਨਾਂ ਦਾ ਛੇਵਾਂ ਸੱਤਵਾਂ ਗੇੜਾ ਹੈਗਾ ਅੱਜ। ਅੱਜ ਢੰਡਾਰੀ ਜੀ ਵਿਚਰ ਰਹੇ ਨੇ ਤੇ ਸਾਨੂੰ ਬਹੁਤ ਉਮੀਦ ਹੈ ਇਹਨਾਂ ਤੋਂ ਕਿ ਜਿੱਤਣ ਤੋਂ ਬਾਅਦ ਵੀ ਸਾਡੇ ਕੋਲ ਇਦਾਂ ਹੀ ਸਾਡੇ ਨਾਲ ਵਿਚਰਦੇ ਰਹਿਣਗੇ, ਜਿਵੇਂ ਕਿ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਪਹਿਲੋਂ ਵੀ ਸਾਡੇ ਨਾਲ ਐਵੇਂ ਵਿਚਰਦੇ ਸੀ, ਅੱਜ ਵੀ ਸਾਡੇ ਵਿੱਚ ਇਦਾਂ ਹੀ ਬੈਠਦੇ ਨੇ, ਇਦਾਂ ਹੀ ਆਉਂਦੇ ਨੇ, ਸਾਡੀ ਗੱਲਬਾਤ ਸੁਣਦੇ ਆ, ਸਾਡੇ ਏਰੀਏ ਦੇ ਕੰਮ ਕਰਦੇ ਨੇ। ਮੈਂ ਬਹੁਤ ਹੀ ਖੁਸ਼ ਹਾਂ ਆਮ ਪਾਰਟੀ ਤੋਂ, ਕਿਉਂਕਿ ਆਮ ਆਦਮੀ ਪਾਰਟੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਸਾਡੇ ਵਾਰਡ ਨੂੰ ਸਭ ਤੋਂ ਵੱਧ ਪੈਸੇ ਵੀ ਦਿੱਤੇ ਨੇ, ਸਾਡੇ ਵਾਰਡ ਦਾ ਸਭ ਤੋਂ ਵੱਧ ਕੰਮ ਕਰਾਇਆ ਇਹਨਾਂ ਨੇ। ਬਹੁਤ ਬਹੁਤ ਧੰਨਵਾਦੀ ਹਾਂ ਮੈਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸੀਐਮ ਸਾਹਿਬ ਦਾ, ਕਿ ਜਿਨ੍ਹਾਂ ਨੇ ਸਾਡੇ ਇੱਕ ਨਰਕ ਭਰੀ ਜ਼ਿੰਦਗੀ ਸੀ ਆ ਸਾਡੇ ਇਲਾਕੇ ਦੀ, ਇਹਨਾਂ ਨੇ ਸਾਡੀ ਬਹੁਤ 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 ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਔਰ ਸਾਡੇ ਕੰਮ ਕੀਤੇ ਨੇ। ਬਹੁਤ ਬਹੁਤ ਧੰਨਵਾਦ ਜੀ।